ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਵਿੱਚ। ਅੱਜ ਅਸੀਂ ਚੱਲੇ ਹਾਂ ਗੁਰਧਿਆਨ ਅਤੇ ਕਿਰਨਾ ਕੋਲ ਉਹਨਾਂ ਦੇ ਘਰੇ। ਘਰੇ ਜਾਣ ਦਾ ਕਾਰਨ ਹੈ, ਮੰਨਤ ਸਾਡੇ ਕੋਲ ਪਹਿਲੀ ਵਾਰ ਆਈ ਹੈ। ਉਹ ਕਹਿੰਦੇ ਅਸੀਂ ਵੀ ਇਹਨੂੰ ਚਾਹ ਪਿਆਉਣੀ ਆ, ਤਾਂ ਕਰਕੇ ਉਹਨਾਂ ਦੇ ਘਰੇ ਜਾਵਾਂਗੇ ਅਸੀਂ। ਸਾਰੇ ਤਿਆਰ ਹੋ ਚੁੱਕੇ ਨੇ, ਟਾਈਮ ਬਹੁਤ ਹੋ ਗਿਆ ਨਾ, ਬਹੁਤ ਟਾਈਮ ਲਵਾਤਾ। ਤਿਆਰੀ ਇਹਨਾਂ ਦੀ ਮਸਾਂ ਹੁੰਦੀ, ਤੁਹਾਨੂੰ ਪਤਾ ਹੀ ਹੈ। ਤੇ ਹੁਣ ਅਸੀਂ ਚੱਲੇ ਹਾਂ ਉਹਨਾਂ ਦੇ ਘਰੇ, ਤੁਹਾਨੂੰ ਦਿਖਾਵਾਂਗੇ ਸਾਰਾ ਵਲੌਗ, ਆਪਣੇ ਵਲੌਗ ਨਾਲ ਬਣੇ ਰਹੋ। ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਗੁਰਧਿਆਨ ਕੇ ਘਰੇ। ਗੁਰਧਿਆਨ ਤਾਂ ਵੈਸੇ ਅੱਜ ਹੈ ਨਹੀਂ, ਤੁਹਾਨੂੰ ਪਤਾ ਹੀ ਹੈ, ਕੰਮ ਤੇ ਗਿਆ ਹੁੰਦਾ ਤੇ ਗਿਆ ਹੋਇਆ ਕੰਮ ਤੇ। ਲਓ ਜੀ, ਕੋਲਡ ਡਰਿੰਕ ਲਿਆਂਦਾ ਕਿਰਨਾ ਸਾਡੇ ਵਾਸਤੇ ਤੇ ਪੀਵਾਂ ਕੋਲਡ ਡਰਿੰਕ।
ਗੁਰਧਿਆਨ ਬਾਈ ਨੂੰ ਦਿਖਾਊਗਾ ਫਿਰ।
ਹੋਰ ਦਿਖਾਉਣਾ ਪਊ ਮੇਰੀ ਮਾਤਾ ਭਾਈ।
ਮੈਨੂੰ ਮੈਂ ਵਿੱਚ ਲਿਆਵਾਂਗਾ।
ਮੰਨਤ ਪਹੁੰਚੀ ਹੋਈ ਅੱਜ ਗੁਰਧਿਆਨ ਹੋਰਾਂ ਕੋਲੇ ਚਾਹ ਪੀਣ।
ਪਰ ਧਿਆਨ ਘਰੇ ਨਹੀਂਗਾ।
ਗੁਰਧਿਆਨ ਆਪ ਹੈ ਨਹੀਂ, ਪਰ ਸਾਨੂੰ ਬੁਲਾ ਕੇ ਭੱਜ ਗਿਆ ਉਹ।
ਸਹੀ ਗੱਲ ਹੈ। ਆਈ I miss you Gurdhian, Gurdhian I miss you ਆ ਕਹਿੰਦੇ ਹਨਾ
ਹਾਂ, ਕਿਰਨਾ ਗਲਾਸ ਦੂਜੇ ਲਈ ਜਾਣ ਕੇ ਪਤਾ ਨਾ ਲੱਗ ਜੇ, ਗਲਾਸ ਵੱਡਾ ਉਹਦੇ ਕੋਲ ਭਰਿਆ ਫੁੱਲ ਹੋਇਆ, ਸਾਡੇ ਵਾਲਾ ਦੀਂਦਾ ਦੇਖੋ ਐ, ਉਹਦਾ ਦੀਂਦਾ ਨਹੀਂ ਹੈਗਾ।
ਵੀ ਕਿੰਨਾ ਕੁ ਦਿੰਦੀ ਹੈ
ਸ਼ਹਿਰ ਹੈ ਕਰਨਾ
ਐ
ਸ਼ਹਿਰ ਵਾਲੀ ਹੈ।
ਸਾਨੂੰ ਆ ਲਿਆ ਤੇ ਦੇਖ ਦੇਖਣ ਵਾਲੇ ਵੀ ਪਤਾ ਲੱਗੇ
ਵੀ ਕਿੰਨਾ ਬਾਕੀ
ਜੇ ਇੰਨਾ ਪੀਂਦੇ ਨੇ ਪੂਰੀਆਂ ਲੈ ਜਾਂਦੇ ਜਿਵੇਂ ਤੈਨੂੰ ਕਹਿੰਦੇ ਨਾ ਸਾਈਕਲ
ਵੀ ਇੰਨਾ ਪੀਂਦੇ ਨੇ। ਹਾਂ, ਆਹ ਗਲਾਸ ਸਟੀਲ ਦਾ ਚੱਕੀ ਫਿਰਦੀ ਆ ਕਿਲੋ ਵਾਲਾ।
ਲੈ ਉਹਨੂੰ ਫੜੀ ਦਾ ਪੀਣਾ ਲਈਏ ਲਾਸਟ ਕਰ ਲਈ ਮਾੜਾ ਮੋਟਾ
ਹੂੰ
ਐ ਕਰਨਾ।
ਲਓ ਜੀ, ਚਾਹ ਬਣ ਕੇ ਆ ਗਈ ਸਾਡੀ। ਇਹ ਬਿਸਕੁਟ ਨੇ ਆਓ ਭੁਜੀਆ।
ਮੈਨੂੰ ਲੱਗਿਆ ਨਾ
ਹਾ ਹਾ ਹਾ।
ਗੁਰਧਿਆਨ ਨਾਲ ਵੀਡੀਓ ਕਾਲ ਦਿਖਾ ਦੇ ਨੂੰ ਤੈਨੂੰ ਮਿਸ ਕਰ ਰਹੇ ਆ।
ਹੈਂ, ਬਲੌਗ ਦੇਖ ਲੂਗਾ ਸੋ ਆਪੀ।
ਆਪੇ ਦੇਖ ਲੂੰਗਾ।
ਚੱਕੋ ਵੀ ਖਾਓ।
ਜਿਹਦੇ ਵੀਡੀਓ ਬੰਦ ਕਰੋ, ਉਹਦੇ ਚੱਕਾਂਗੇ।
ਲਓ ਜੀ, ਸਾਰੇ ਅਸੀਂ ਚਾਹ ਪੀ ਰਹੇ ਹਾਂ ਹੁਣ।
ਤੁਹਾਨੂੰ ਸਾਨੂੰ ਤਾਂ ਮੰਮੀ ਨੇ ਇੱਕ ਵਜੇ ਦਾ ਸਵਾ ਹਾਂ ਨਾ ਸੌਂਗਾ।
ਸਾਨੂੰ ਨਹੀਂ ਯਾਰ ਕੋਈ ਗੱਲ ਆਹ ਤਿੰਨ ਵਜੇ ਦਿੰਦੇ ਜਾ
ਹਾਂ, ਇਹ ਪੱਕਾ ਟਾਈਮ ਇੱਕ ਵਜੇ ਇਹਨਾਂ ਦਾ ਸੌਣ ਦਾ ਕੱਲੀ ਦਾ।
ਹਾਂ ਤਾਂ ਹਾਂ ਮੇਰਾ ਕੱਲ ਮੇਰਾ ਕੱਲ ਇੱਕ ਵਜੇ ਆ।
ਲਓ ਜੀ, ਹੁਣ ਪੀ ਰਹੇ ਹਾਂ ਚਾਹ ਸਾਰੇ। ਅੱਜ ਅਸੀਂ ਪਹੁੰਚੇ ਹਾਂ ਗੁਰਧਿਆਨ ਕੇ ਘਰੇ ਕਿਰਨਾ ਕੋਲੇ।
ਤੁਸੀਂ ਤੁਸੀਂ ਆ ਜਾਓ ਨਹੀਂ ਨਾ ਮਤਲਬ ਇਹਦੇ ਵਿੱਚ
ਲਓ ਜੀ, ਆਪਾਂ ਪੀ ਰਹੇ ਹਾਂ ਚਾਹ। ਬਲੌਗ ਸਾਡਾ ਬਹੁਤ ਛੋਟਾ ਬਣਿਆ ਅੱਜ, ਗੱਲਾਂ ਬਾਤਾਂ ਸਾਡੇ ਸੁਣਾ ਨਹੀਂ ਰਹੇ ਬੰਦੇ।
ਬੱਚੇ ਤਾਂ ਬੁਲਾ
ਹੋਰ ਛੋਟਾ ਬਣਿਆ
ਪਾੜਾ ਲਾ ਲਿਆ
ਲਓ। ਹਾਂ,
ਇੱਕ ਮੰਨ ਤਾਂ ਉਹ ਕੀ ਕਰਨਾ ਹਾਲੇ ਨੂੰ ਹੁਣ ਫਿਰ ਤੂੰ ਆਟੋ ਨੂੰ ਵੀਡੀਓ ਕਾਲ ਲਾਈ ਜਾਂਦਾ।
ਹੋਰ ਫਿਰ ਕੀ ਕਰੀਏ?
ਪਹਿਲਾਂ ਮੈਂ ਅੱਜ ਉਹ ਤੇ ਗਾਲਾਂ ਗਾ ਰਹੀ ਹਾਂ ਮਿੱਠੀ ਰੋਟੀ ਵਿੱਚ ਤੋਂ
ਵਧੀਆ ਗਾਣਾ ਤਾਂ
ਦੇਖੀ ਨੀ ਉਹ ਵੀਡੀਓ ਸਾਡੀ।
ਮੈਂ ਪੂਰੀ ਦੇਖੀ
ਮੈਂ ਤੇ ਗਾਲਾਂ ਗਾ ਰਹੀ ਹਾਂ, ਮੈਂ ਉਹਨੂੰ ਐ ਕਹਿ ਰਹੀ ਹਾਂ ਮੈਂ ਮੈਂ ਵੀ ਕੱਲੀ ਬਣਾ ਦੀ ਵੀਡੀਓ, ਮੈਂ ਪ੍ਰੋ ਗਾਣਾ ਲਾਵਾਂਗੇ
ਵੀ ਅੱਜ ਬਲੌਗ ਪਾਇਆ ਤੇ ਫੇਸਬੁੱਕ ਤੇ ਪਾਈ ਹੈ ਵੱਡੀ ਵੀਡੀਓ।
ਅੱਜ ਭਾਈ ਹੈ, ਅੱਜ ਨਹੀਂ ਮੈਂ ਦੇਖੀ ਕੋਈ ਵੀ।
ਵਲੋਗ। ਮੈਨੂੰ ਕਹਿ ਰਹੀ ਹਾਂ
ਹੂੰ
ਉਹ ਦੁਬਾਰਾ ਕਰ ਲੈਂਦਾ ਬਸ ਵੀਡੀਓ ਆਂਦੀ ਆ ਦੁਬਾਰਾ।
ਹੁਣ ਵੀਡੀਓ ਚਾ ਕੁੜੀ ਨੂੰ ਬਣਾ ਲਿਆ ਕਰੋ, ਇਹਦੀ ਭੂਆ ਬਣਾ ਲਿਆ ਕਰੋ।
ਹੋਰ
ਇਹ ਤਾਂ ਤਿਆਰ ਹੈਗੀ। ਮੈਂ ਤਿਆਰ ਹੈ।
ਇਹਦਾ ਤਿਆਰ ਹੈ, ਇਹਦਾ ਤਿਆਰ ਹੈ।
ਮੈਂ ਤਿਆਰ ਹੈ।
ਲੋ ਜੀ, ਚਾਹ ਪੀ ਲਈ ਸਾਰਿਆਂ ਨੇ, ਭੁਜੀਆ ਖਾ ਗਏ।
ਚਾਹ ਬਹੁਤ ਟੇਸਟੀ ਸੀ।
ਚਾਹ ਬਹੁਤ ਘੈਂਟ, ਭੁਜੀਆ ਜੀ ਵੱਧ ਸਵਾਦ ਸੀ ਚਾਹ ਤੋਂ। ਚਾਹ ਵੀ ਬਹੁਤ ਸਵਾਦ ਸੀ, ਐ ਨਹੀਂ ਭੁਜੀਆ ਹੋਰ ਵੱਧ ਸਵਾਦ ਸੀ ਕਹਿੰਦਾ ਮਤਲਬ।
ਤੈਨੂੰ ਫੋਨ ਵਿੱਚ ਕਿਹੜਾ ਕਰਨਾ ਹੋਇਆ ਕਰ ਯਾਰ ਦਿਨ ਨੇ ਤੁਸੀਂ ਆਪਣਾ ਟਾਈਮ ਹੋ ਗਿਆ ਖਾ ਕੇ।
ਮੈਂ ਚਾਹ ਵੀ ਬਹੁਤ ਸਵਾਦ ਸੀ, ਮੈਂ ਪਹਿਲਾਂ ਚਾਹ ਕਿਹਾ ਸੀ, ਚਾਹ ਬਹੁਤ ਸਵਾਦ ਸੀ, ਭੁਜੀਆ ਵੀ ਇਦੋਂ ਹੀ ਸਵਾਦ ਸੀ, ਐਂ ਕਿਹਾ।
ਉਹ ਤਾਂ ਐਂਗੇ ਵੀ ਦੁਕਾਨ ਪਰ ਗਿਆ, ਐਂਗੇ ਵੀ ਦੁਕਾਨ ਹੈ ਤਾਂ ਸਵਾਦ ਹੈ।
ਹਾਂ, ਮੇਰੀ ਦੁਕਾਨ ਤੋਂ ਭੁਜੀਆ ਹੋਇਆ ਤਾਂ ਬੜਾ ਸਵਾਦ ਹੈ।
ਹਾਂ, ਤੇ ਮੈਂ ਬੇਕਾਰ ਭੁਜਿਆ ਸੀ, ਚਾਹ ਬਹੁਤ ਮਿੱਠੀ ਸੀਗੀ, ਚੀਨੀ ਬਹੁਤ ਵਧੀਆ ਪਾਈ ਹੋਈ ਸੀ ਵਿੱਚ।
ਉਹ ਇਹ ਜਵਾਬ ਆਉਂਦੀ ਸੀ ਦੁਕਾਨ ਤੇ ਥੋੜਾ ਜਿਹਾ ਭੁਜੀਆ ਰੱਖਦਾ।
ਹਾਂ, ਭੁਜੇ ਚ ਹਵਾ ਪਾਉਂਦੀ ਸੀ, ਮੁਸਕਿਆ ਭੁਜੇ ਦੀ।
ਵਧੀਆ ਹੋਇਆ ਭੁਜੀਆ ਖਾ ਲਿਆ ਜੀ ਬਹਾਨੇ ਨਾਲ, ਭੁਜੀਆ ਘੱਟ ਖਾਂਦੇ ਅਸੀਂ। ਕਿਰਨਾ ਨੇ ਭੁਜੀਆ ਖਵਾਤਾ ਸਾਨੂੰ ਅੱਜ।
ਬਾਕੀ ਇੱਧਰ ਪੁੱਛੋ ਉਹਨੂੰ ਕਿਵੇਂ ਲੱਗਿਆ ਇੱਧਰ।
ਹਾਂ ਵੀ ਮਨ ਦੱਸ ਕਿਵੇਂ ਲੱਗਿਆ ਸਵਾਦ?
ਟੇਸਟੀ ਸੀ।
ਵਧੀਆ ਸੀ। ਚਾਹ ਕਿਵੇਂ ਸੀ?
ਇਹ ਘੱਟ ਆਈ ਹੋਊ ਬਾਅਦ ਵਿੱਚ ਹੀ ਬੋਲੋ ਕਿ ਟੇਸਟੀ ਸੀ।
ਚਾਹ ਟੇਸਟੀ ਸੀ, ਵਧੀਆ ਬਣੀ ਸੀ, ਮਿੱਠਾ ਸਹੀ ਸੀ।
ਭੁਜੇ ਘੱਟ ਦੀ ਹੈ ਮਿੱਠਾ ਭੁਜੇ
ਭੁਜੀਆ ਕਿਵੇਂ ਸੀ?
ਨਾ ਭੂਏ ਦਾ ਭਾਈ ਹੈਗਾ ਕਹਿ ਨਾ ਤੈਂ ਬੇਟੇ ਐ ਨਹੀਂ ਕਹਿਣਾ ਵੀ ਮੁਸਕਿਲ ਤੇ ਤਾਂ ਕਈ ਗੱਲ ਤਾਂ ਹੋਣੀਆਂ ਨੇ।
ਭੁਜੀਆ ਪਿਆ ਹੋਵੇ।
ਤੈਂ ਨਹੀਂ ਬੇਟੇ ਕਹਿਣਾ ਤੇਰਾ ਭਾਈ ਹੈਗਾ।
ਭੁਜੀਆ ਕਿਵੇਂ ਸਵਾਦ ਸੀ?
ਕਿ ਮੁਸਕਿਆ ਮਾਰਦੀ ਵਿੱਚ ਮੁਸਕਾ
ਹਾਂ, ਕਹਿ ਵੀਰੇ ਬੜਾ ਸਵਾਦ ਸੀ।
ਮੈਂ ਮੰਨਦਾ, ਉਹ ਮੰਨਦਾ ਭੁਜੀਆ ਕਿਵੇਂ ਆ?
ਵਿੱਚ ਮੁਸਕਾ ਮਾਰਦੀ ਸੀ। ਖਾ ਕੇ ਖਾ ਖੜ ਜਾ।
ਖਾ ਕੇ
ਟੇਸਟੀ ਸੀ, ਸਵਾਦ ਸੀ।
ਠੀਕ ਆ, ਓਕੇ, thank you.
ਹਾਂ ਪਾਉਂਦੀ ਸੀ ਥੋੜੀ ਜਿਹੀ, ਹਾਂ ਪਾਉਂਦੀ ਸੀ ਭੁਜੀਏ ਚ ਬਾਲੀ
Welcome.
ਫਿੱਕਾ ਸੀ ਜਮਾ ਬੇਕਾਰ ਸੀ, ਮੁਸਕ ਆਉਂਦੀ ਦੇ ਵਿੱਚ।
ਤਾਂ ਵੀ ਖਾ ਗਈਆਂ ਤਿੰਨ ਤਿੰਨ ਚਮਚੇ ਦੋਨੇ ਭੁਜੀਆ ਕਿਰਨਾ
ਅੱਤਾ ਕਰਦੇ ਨਹੀਂ ਹੈਗੇ।
ਆਸ ਤਾਂ ਕਾ ਖਾਦਾ ਸੀਗਾ,
ਤੇ ਆ ਦਿਖਾਇਆ ਵੀਡੀਓ, ਵੀਡੀਓ ਚ ਹੈਗੀ ਆ, ਤੁਸੀਂ ਖਾਦੇ ਦੇਖੀ ਮੈਂ
ਤੇਰੀ ਭੁਜੀਆ ਤੇਰੇ ਉਧਰ ਆ
ਆਸ ਤਾਂ ਖਾਦਾ ਸੀ, ਬਿਸਕੁਟ ਖਾਦਾ ਸੀ।
ਖਾਧਾ ਤੁਸੀਂ ਨੇ ਭੁਜੀਆ। ਬਿਸਕੁਟ ਵੀ ਮੇਰੇ ਦੁਕਾਨ ਤੇ ਆਏ ਨੇ ਫਿਰ,
ਨਹੀਂ, ਇਹ ਹੈ ਨਹੀਂ ਦੁਕਾਨ ਤੇ।
ਨਾ ਬਿਸਕੁਟ ਤੇਰੀ ਦੁਕਾਨ ਤੋਂ ਨਹੀਂ ਆਏ ਹੋਏ।
ਹਾਂ, ਸਾਨੂੰ ਵੀ ਪਹਿਚਾਣ ਹੈ।
ਭੁਜੀਆ ਤੇਰੀ ਦੁਕਾਨ ਤੋਂ ਆਇਆ ਸੀ ਨਾ, ਜ਼ਮੀਨ ਨਹੀਂ ਸਵਾਦ ਹੈਗਾ।
ਤਾਂ ਹੀ ਸਵਾਦ ਹੈ।
ਮੁਸਕਿਆ ਦੀਆ, ਮੁਸਕ ਮਾਰਦੀ ਸੀ।
ਉਹ ਤੁਸੀਂ ਲਿਆ ਕੇ ਰੱਖਿਆ ਕਰੇ, ਖਰਾਬ ਕਰ ਲਿਆ ਤੁਸੀਂ ਨੇ, ਖੁੱਲ੍ਹਾ ਰੱਖੀ ਵੇ ਕਿ ਹਵਾ ਲੱਗੀ।
ਕੱਲੇ ਲਿਆਂਦਾ ਵਾਲੇ
ਹੂੰ
ਜਮੀ ਨਹੀਂ ਭੁਜੀਆ ਵਧੀਆ ਹੈਗਾ ਤੇਰੀ ਦੁਕਾਨ ਤੇ ਤਾਂ, ਅੱਗੇ ਤੋਂ ਨਹੀਂ ਆਉਂਦੇ ਤੇਰੀ ਦੁਕਾਨ ਤੇ।
ਠੀਕ ਹੈ।
ਕਹਿ ਆ ਮੇਰੇ ਦੁਕਾਨ ਤੇ ਕੁੱਤੇ ਤੋਂ ਬਣਾਉ
ਹਾਂ
ਕੁੱਤਾ ਆਈ ਨਹੀਂ ਦੁਕਾਨ ਤੇ
ਰੱਖ ਲੂ ਬਥੇਰੇ ਨੇ ਕਿ ਲੈ।
ਹਾਂ
ਗਾਂ ਕੁੱਤੇ
ਆਵੇ ਕੁੱਤਾ।
ਮੈਂ ਤਾਂ ਕੋਈ ਨਹੀਂ ਕਹਿੰਦੀ, ਤੁਸੀਂ ਭੌਂਕੀ ਜਾਓ।
ਹਾਂ, ਤੁਸੀਂ ਭੌਂਕ ਲਓ, ਕੋਈ ਗੱਲ ਨਹੀਂ।
ਬਸ ਹੁਣ ਨਾ
ਬਹੁਤ ਵਧੀਆ ਰਿਹਾ ਬਈ। ਅੱਜ ਅਸੀਂ ਪਹੁੰਚੇ ਹੋਏ ਸੀਗੇ ਕਿਰਨਾ ਹੋਰਾਂ ਕੋਲੇ, ਮੰਨਤ ਕਰਕੇ ਅਸੀਂ ਆ ਗਏ। ਅਸੀਂ ਐਤਵਾਰ ਨੂੰ ਆਉਂਦੇ ਹੁੰਦੇ ਆ, ਮੰਨਤ ਆਈ ਸਾਡੇ ਕੋਲੇ ਤਾਂ ਅਸੀਂ ਇਹਨਾਂ ਕੋਲੇ ਆ ਗਏ, ਬਹਾਨੇ ਹੱਸ ਖੇਡ ਲਏ। ਚਲੋ
ਹੁਣ ਤਾਂ ਆਪਣੇ ਹੋ ਗਏ ਪੰਦਰਾਂ ਦਿਨ
ਪੰਦਰਾਂ ਹੀ ਹੋ ਗਏ ਪਿਛਲੇ ਹਫ਼ਤੇ ਤੋਂ ਆਪਾਂ ਉਦੋਂ ਸੁਭਾਗੇ ਫਿਰ ਇਹ ਹਾਂ ਪੰਦਰਾਂ ਦਿਨ ਹੋ ਗਏ।
ਹੁਣ ਅਗਲਾ ਐਤਵਾਰ ਦੇਖੋ ਕਿਵੇਂ ਲੰਘੂ,
ਉਦੋਂ ਵੀ ਅਸੀਂ ਮੁੜ ਗਏ ਆਪਾਂ, ਆਏ ਤਾਂ ਹੈਗੇ ਸੀ ਘੰਟਾ ਚਾਹ ਪੀ ਕੇ ਮੁੜ ਗਏ ਇੱਥੇ।
ਕਿਆ ਲੰਘੂਗਾ ਵੀ
ਆਏ ਦੁਬਾਰਾ ਹੁੰਦਾ ਹਨਾ, ਆਏ ਤਾਂ ਮੈਂ ਤੰਗੂਆ ਮੈਂ ਕਹਿੰਦਾ ਉੱਥੇ ਹੁੰਦਾ ਉਹ ਐਤਵਾਰ ਨੂੰ।
ਕਿੱਥੇ ਗਈ ਹੈ ਕਿਆ ਗੁਰਧਿਆਨ ਦਾ ਨਹੀਂ ਪਤਾ ਨਾ ਐਤਵਾਰ ਨੂੰ, ਕਿਉਂਕਿ ਮੁਸ਼ਕਲ ਹੈ, ਮੁਸ਼ਕਿਲ ਹੀ ਮਿਲੇ ਉਹਨੂੰ।
ਹਲੇ ਪਤਾ ਨਹੀਂ ਹੈ ਨਾ।
ਪੰਦਰਾਂ ਤੱਕ ਤਾਂ ਉਹਨੂੰ ਮਿਲਦੀ ਨਹੀਂ ਛੁੱਟੀ ਨੂੰ।
ਤੇ ਐਵੇਂ
ਚਲ ਆਪਾਂ ਬਲੌਗ ਤਾਂ ਬਣਾ ਲਾਂਗੇ, ਆਪਾਂ ਬਣਾ ਲਾਂਗੇ,
ਆਪਾਂ ਕਿੱਥੇ ਕਿੱਥੇ ਜਾਵਾਂਗੇ ਬਲੌਗ ਬਣਾਉਣ?
ਪੂਰੀ ਬਣਾ ਲਾਂਗੇ, ਕੋਈ ਰੈਸਪੀ ਬਣਾ ਲਾਂਗੇ ਕੋਈ,
ਕੋਈ ਉਹ ਬਣਾ ਲਾਂਗੇ, ਆਪਾਂ ਬਣਾ ਲਾਂਗੇ,
ਕਿੱਥੇ ਘੁੰਮਿਆ,
ਹੋਰ ਕੋਈ ਚੀਜ਼ ਤਿਆਰ ਕਰ
ਆਪਾਂ ਤਾਂ ਵੇਲੀਆਂ
ਕੌਣ ਜਾਊ?
ਕਿੱਥੇ ਘੁੰਮਿਆ?
ਗੁਰਧਿਆਨ ਛੁੱਟੀ ਨਹੀਂ ਮਿਲਦੀ ਨਾ ਹੁਣ।
ਉਹਦਾ ਨਹੀਂ ਪੱਕਾ ਪਤਾ
ਆਏ ਕਰ ਆਪਾਂ ਚੱਕ ਕੇ ਮਤਲਬ ਲੁਧਿਆਣੇ ਵੱਜਾਂਗੇ ਬਲੌਗ ਬਣਾਉਣ।
ਹਾਂ, ਗੁਰਧਿਆਨ ਕੋਲੇ ਵਗ ਚੱਲਾਂਗੇ।
ਲੈ ਲੈ ਵੱਜਾਂਗੇ।
ਹੋਰ ਗੁਰਧਿਆਨ ਦਾ ਤਾਂ ਹੁਣ ਬਾਲੀ
ਲੈ ਲੈ
ਹੋਰ
ਸੱਚੀ ਤਰਸ ਬਲਾਈ ਆਉਂਦਾ ਵਿਚਾਰੇ ਨੂੰ, ਜੰਮੇ ਨਹੀਂ ਬੈਠਣਾ ਮਿਲਦਾ ਹੈਗਾ।
ਚੱਕਾ ਲਗਾ।
ਮਿਲਦੇ ਨਹੀਂ ਹੈਗਾ ਉਹ ਪੰਦਰ ਅੱਠ ਵਜੇ ਤਾਂ ਆਉਂਦਾ ਉਹ,
ਹੋਰ।
ਕਿੰਨਾ ਬਚਾ ਨਹੀਂ ਰਹੀ।
ਚਲੋ ਦੇਖਾਂਗੇ। ਉਹ ਬੈਠੀ ਕਰਨਾ ਠੀਕ ਹੈ, ਉੱਧਰ ਬੈਠੀ।
ਅੱਛਾ, ਕੀ ਨਹੀਂ ਆ ਰਹੀ ਫਿਰ?
ਚਲੋ ਦੇਖਾਂਗੇ ਅਗਲੇ ਹਫ਼ਤੇ ਕੀ ਬਣਦਾ। ਸਾਡਾ ਕੰਮ ਉਲਝਿਆ ਹੋਇਆ।
ਬੰਦਾ ਕਾ ਯਾਰੇ ਚੱਕਿਆ ਮੋਟਰਸਾਈਕਲ ਉਹਦੇ ਕੰਮ ਕਰਦਾ ਬਲੌਗ ਲੱਗਿਆ।
ਹੋਰ ਇਹ ਜਿਹਾ ਟੂਰ ਹੀ ਮਿਸ ਹੋ ਗਿਆ ਮਹੀਨੇ ਵਾਲਾ ਆਪਣਾ।
ਹੋਰ।
ਆ ਮਹੀਨੇ ਦੇ ਵਿੱਚ ਕਿਤੇ ਜਾਇਆ ਨਹੀਂ ਜਾਣਾ ਆਪਾਂ ਤੋਂ। ਅਗਲੇ ਮਹੀਨੇ ਚੱਲਾਂਗੇ, ਅਗਲੇ ਮਹੀਨੇ ਜਾਵਾਂ।
ਟੱਕਰ ਮਾਰ ਖਤਰਾ ਮੇਰੇ ਚ ਕੌਣ ਮਾਰਦੀ? ਉਹ ਚ ਮਾਰ ਜਿਹੜਾ ਲੈ ਕੇ ਦੀ ਆ, ਉਹ ਚ ਮਾਰ ਜਿਹੜਾ ਲੈ ਕੇ ਨਹੀਂ ਜਾਂਦਾ ਉਹਦਾ ਪੁੱਛ ਲੈ ਕਰਦਾ ਲੈ ਕੇ ਜਾਂਦਾ।
ਕੰਧ 'ਚ ਮਾਰਦਾ। ਅਗਲੇ ਅਗਲੇ ਮਹੀਨੇ ਚੱਲਾਂਗੇ, ਅਗਲੇ ਪੰਦਰਾਂ ਤਰੀਕ ਤੋਂ ਬਾਅਦ ਜਾਵਾਂਗੇ ਅਗਲੇ ਮਹੀਨੇ।
ਤੇ ਮਾਈ ਕੇ ਕਰ ਲੱਗਿਆ
ਮੈਂ ਤਾਂ ਕੋਈ ਚੱਕਰ ਨਹੀਂ, ਗੁਰਧਿਆਨ ਨੂੰ ਟਾਈਮ ਨਹੀਂ, ਮੈਂ ਤਾਂ ਵਿਹਲਾ ਹੀ ਆ, ਮੈਂ ਤਾਂ ਵਿਹਲਾ ਹੀ ਹੁੰਦਾ।
ਮਾਰੀ ਆਈ ਤਾਂ ਹੈ ਟਾਈਮ ਨਹੀਂ ਸਾਡੇ ਮਾਈਏ
ਤੇਰੀ ਤੇਰੀ ਹੋ ਤੇਰਾ ਮਾਈ ਨਹੀਂ ਹੈ।
ਹਾਂ, ਤੇਰਾ ਮਾਈਆ ਨਹੀਂ ਵਿਹਲਾ ਹੈਗਾ, ਅਸੀਂ ਤਾਂ ਵਿਹਲੇ ਹੀ ਆ।
ਮੇਰਾ ਮਾਈ ਘਰ ਨਹੀਂ, ਮੇਰਾ ਤਾਂ ਡਰ ਨਹੀਂ ਬਸ
ਹਾਂ,
ਡਰਤਾ ਹੈਗਾ,
ਮਾਈ ਹੈਗੀ ਹੈ।
ਅਸੀਂ ਤਾਂ ਵਿਹਲੇ ਆ।
ਡਰਤਾ ਹੈਗਾ,
ਨਹੀਂ, ਡਾਇਲੋਗ ਮਾਰਿਆ ਮੈਂ ਤਾਂ।
ਡਰਤਾ ਹੈਗਾ। ਆਏ ਤਾਂ ਜਾ ਨਹੀਂ ਸਕਦੇ ਕਿਧਰੇ।
ਡਾਇਲੋਗ ਡਾਇਲੋਗ ਮਾਰਿਆ ਮੈਂ ਤਾਂ।
ਹਾਂ,
ਕਹਾਵਤ ਮਾਰੀ ਮੈਂ ਤਾਂ।
ਮਾਰ
ਸਾਡੀ ਮਾਤਾ ਨੇ ਮੰਨਤ ਨੂੰ ਇੱਕ ਸੂਟ ਦਿੱਤਾ, ਨਾਲੇ ਸ਼ਗਨ ਦਿੱਤਾ, ਦੇਖ ਲਓ।
ਮੈਂ ਤਾਂ ਦੀ ਹੋ ਗਈ ਮੈਂ ਪਿੱਛੇ ਕਰੀ ਜਾਂਦੀ
ਮੂਹਰੇ ਤਾਂ ਹੋਇਆ, ਤੂੰ ਵੀ ਵਿੱਚ ਲੱਗ ਆ ਜਾ, ਮੂਹਰੇ ਹੋਏ ਤਾਂ।
ਹੈ। ਅੱਛਾ, ਆ ਲੈ, ਤੂੰ ਵੀ ਆ ਜਾ ਫਿਰ।
ਲੈ ਭਾਈ, ਚਾਹ ਵੀ ਕਰਨਾ।
ਮੈਂ ਤੂੰ ਤੇ ਫੜਦੇ ਦੇ ਆ ਕੇ ਲੈ ਪੁੱਤ ਮੇਰੇ ਤਾਂ।
ਹਾਂ, ਲਓ ਜੀ, ਮੰਨਤ ਆਉਣ ਕਰਕੇ ਭਈ ਇੱਕ ਸੂਟ ਤੇ ਸ਼ਗਨ ਦਿੱਤਾ ਮੰਨਤ ਨੂੰ। ਦੇਖ ਲਾ, ਦਿਹਾੜੀ ਪੈ ਗਈ ਮੰਨਤ ਦੀ, ਹਨਾ ਜੀ ਮੰਨਤ? ਲਓ ਜੀ, ਚਾਹ ਪਾਣੀ ਪੀ ਲਿਆ ਤੇ ਹੁਣ ਅਸੀਂ ਚੱਲਾਂਗੇ ਘਰ ਨੂੰ, ਕਿਉਂਕਿ ਤੁਹਾਨੂੰ ਪਤਾ ਹੈ ਮੇਰੀ ਛੁੱਟੀ ਦਾ ਟਾਈਮ ਵੀ ਹੋਈ ਜਾਂਦਾ ਦੁਕਾਨ ਤੇ, ਸਕੂਲ ਛੁੱਟੀ ਹੋਈ ਬੱਚਿਆਂ ਨੂੰ, ਫਿਰ ਮੈਨੂੰ ਦੁਕਾਨ ਤੇ ਜਾਣਾ ਪਊਗਾ। ਇਸ ਕਰਕੇ ਹੁਣ ਅਸੀਂ ਚੱਲਾਂਗੇ ਵਾਪਸ ਘਰੇ ਤੇ ਘਰੇ ਜਾ ਕੇ ਕਰਾਂਗੇ ਬਲੌਗ ਦੀ ਸਮਾਪਤੀ।
ਆ ਜਾ ਕਰ।
ਅੱਜ ਚਲੋ ਆਏ ਹੋਏ ਸੀਗੇ, ਗੁਰਧਿਆਨ ਤਾਂ ਹੈ ਨਹੀਂ, ਗੁਰਧਿਆਨ ਗਿਆ ਹੋਇਆ ਕੰਮ ਤੇ, ਤਾਂ ਕਰਕੇ।
ਤੂੰ ਮੇਰੇ ਮੋਢਾ ਤੋੜ ਕੇ ਗਈ ਸੀ ਮੋਟੀ।
ਹਾਏ ਤੋੜਿਆ ਨੀ, ਸਾਡਾ ਲੋੜ ਹੈ ਮੋਢੇ ਦੀ
ਸਾਡਾ ਸਾਡਾ ਬੱਗ ਲੈ ਪਹਿਲੇ
ਹਾਂ ਹਾਂ,
ਜਿੱਥੇ ਅਸੀਂ ਵੀਡੀਓ ਬਣਾਉਣਾ ਪੈਣਾ।
ਜੇ ਕੋਈ ਕੁਝ ਮਾਰਨਾ ਕੱਦਾ। ਆਹ ਸਾਡੀ ਜੀਪ ਆ, ਆਪਣੇ ਜੀਪ ਤੇ ਆਨੇ ਹੁੰਨੇ ਆ।
ਤੇ ਆਹ ਸਾਡੀ ਗੱਡੀ ਆ, ਇਹ 'ਚ ਬਹੁਤ ਵੀਡੀਓ ਬਣਾਈਆਂ ਨੇ ਇਹ 'ਚ ਵੀ। ਤੇ ਹੁਣ ਚੱਲਾਂਗੇ ਘਰੇ ਵਾਪਸ, ਕਿਉਂਕਿ ਛੁੱਟੀ ਦਾ ਟਾਈਮ ਹੋਣ ਵਾਲਾ ਮੇਰੀ ਦਾ, ਤਾਂ ਕਰਕੇ। ਤੇ ਘਰੇ ਜਾ ਕੇ ਕਰਾਂਗੇ ਬਲੌਗ ਦੀ ਆਪਾਂ ਸਮਾਪਤੀ। ਬਲੌਗ ਸਾਰਾ ਜ਼ਰੂਰ ਦੇਖਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਵੀ ਕਰੋ ਕਿੱਥੋਂ ਕਿੱਥੋਂ ਜੁੜਦੇ ਹੋ, ਕੀ ਗੱਲਬਾਤ ਹੁੰਦੀ ਹੈ। ਤੇ ਹੁਣ ਚੱਲਦੇ ਆਪਾਂ ਘਰੇ ਤੇ ਘਰ ਦੇ ਕਰਕੇ ਸਮਾਪਤੀ। ਲਓ ਜੀ, ਅਸੀਂ ਗੁਰਧਿਆਨ ਕੋ ਘਰੋਂ ਆ ਕੇ ਚੁੱਕੇ ਹਾਂ ਵਾਪਸ, ਚਾਹ ਪਾਣੀ ਪੀ ਕੇ। ਵਧੀਆ ਰਿਹਾ, ਵਧੀਆ ਉਹਨਾਂ ਨੇ ਇੱਜ਼ਤ ਮਾਣ ਕਰਿਆ ਤੇ ਮੰਨਤ ਨੂੰ ਸੂਟ ਵੀ ਦਿੱਤਾ, ਨਾਲ ਸ਼ਗਨ ਦਿੱਤਾ ਉਹਨਾਂ ਨੇ, ਤੇ ਬਹੁਤ ਘੈਂਟ ਰਿਹਾ। ਤੇ ਆਪਣਾ ਸਾਰਾ ਬਲੌਗ ਜ਼ਰੂਰ ਦੇਖਿਓ, ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਅਗਲੇ ਬਲੌਗ ਤੁਹਾਨੂੰ ਫਿਰ ਮਿਲਾਂਗੇ। ਹੋਰ ਲਈ ਸਤਿ ਸ੍ਰੀ ਅਕਾਲ ਜੀ, ਧੰਨਵਾਦ, thank you.